ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ ਹੈ, ਜੇ ਤੁਸੀਂ ਸਾਰਿਆਂ ਦੇ ਕਾਗਜ਼ ਹੀ ਰੱਦ ਕਰਾਉਣੇ ਸੀ, ਜੇ ਪੁਲਿਸ ਨੂੰ ਵਰਤਣਾ ਸੀ, ਜੇ ਐਡਮਿਨਿਸਟ੍ਰੇਸ਼ਨ ਨੂੰ ਵਰਤਣਾ ਸੀ, ਝੂਠੇ ਪਰਚੇ ਕਰਾਉਣੇ ਸੀ, ਫਿਰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਕਰਾਉਂਦੇ ਹੀ ਨਾ। ਤੁਸੀਂ ਐਕਟ ਹੀ ਪਾਸ ਕਰ ਦਿੰਦੇ ਅਸੈਂਬਲੀ 'ਚ। ਅਠੱਤੀ ਸੌ ਬਲਾਕ ਸੰਮਤੀਆਂ ਤਕਰੀਬਨ, ਅਕਾਲੀ ਦਲ ਦੇ ਗਿਆਰਾਂ ਸੌ ਉਮੀਦਵਾਰਾਂ ਦੇ ਕਾਗਜ਼ ਰੱਦ ਹੋਏ, ਗਿਆਰਾਂ ਸੌ। ਅਸੀਂ ਤਕਰੀਬਨ ਸੱਤ ਸਤਾਰਾਂ ਸੌ ਹੀ ਲੜੇ। ਅੱਛਾ, ਤੇ ਉਹ ਉਹ ਹਲਕਿਆਂ ਚੋਂ ਕੱਟੇ, ਉਹ ਉਮੀਦਵਾਰ ਕੱਟੇ ਜਿੱਥੇ ਉਹਨੂੰ ਪਤਾ ਸੀ ਕਿ ਅਕਾਲੀ ਦਲ ਜਿੱਤੂਗਾ। ਪਰ ਕਾਂਗਰਸ ਕਿਉਂਕਿ ਬੁਰਾ ਹਾਲ ਸੀ, ਉਹਨਾਂ ਦੇ ਇਕੱਲੇ ਤਿੰਨ ਸੌ ਦੇ ਕੱਟੇ ਇਕੱਲੇ। ਸਾਢੇ ਗਿਆਰਾਂ ਸੌ, ਕਾਂਗਰਸ ਦੇ ਤਿੰਨ ਸੌ। ਤੁਸੀਂ ਮੈਂ ਤੁਹਾਨੂੰ ਇੱਕ ਚੀਜ਼ਾਂ ਦੱਸਦਾ, ਬੜੀ ਹੈਰਾਨੀ ਤੁਹਾਡੇ ਸਾਹਮਣੇ ਹੈ। ਹੱਥ ਜੋੜ ਕੇ ਬੇਨਤੀ ਕਰਦਾ, ਬਹੁਤ ਨੁਕਸਾਨ ਪੰਜਾਬ ਦਾ ਹੋ ਗਿਆ ਪਿਛਲੇ ਦਸ ਸਾਲ। ਪੰਜਾਬ ਬਹੁਤ ਪਿੱਛੇ ਚਲੇ ਗਿਆ। ਪੰਜਾਬ ਦੇ ਵਿੱਚ ਕੋਈ ਇਨਵੈਸਟ ਕਰਨ ਨੂੰ ਤਿਆਰ ਨਹੀਂ। ਗੁੰਡਾਗਰਦੀ ਦਾ ਰਾਜ ਪੰਜਾਬ 'ਚ, ਗੈਂਗਸਟਰ ਦਾ ਰਾਜ ਹੈ। ਰੋਜ਼ ਫਿਰੌਤੀਆਂ ਲਈ ਜਾਂਦੇ ਹੈ, ਲੁੱਟ ਖੋਹ ਹੋਈ ਜਾਂਦੀ ਹੈ, ਬੈਂਕ ਲੁੱਟੇ ਜਾਂਦੇ ਆ, ਲੋਕੀ ਲੁੱਟੇ ਜਾਂਦੇ, ਗੋਲੀਆਂ ਚੱਲ ਰਹੀਆਂ। ਦੂਜੀ ਗੱਲ, ਮੈਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਤੇ ਗੱਲ ਕਰਨਾ ਚਾਹੁੰਦਾ। ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ ਹੈ, ਜੇ ਤੁਸੀਂ ਸਾਰਿਆਂ ਦੇ ਕਾਗਜ਼ ਹੀ ਰੱਦ ਕਰਾਉਣੇ ਸੀ, ਜੇ ਪੁਲਿਸ ਨੂੰ ਵਰਤਣਾ ਸੀ, ਜੇ ਐਡਮਿਨਿਸਟ੍ਰੇਸ਼ਨ ਨੂੰ ਵਰਤਣਾ ਸੀ, ਝੂਠੇ ਪਰਚੇ ਕਰਾਉਣੇ ਸੀ, ਫਿਰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਕਰਾਉਂਦੇ ਹੀ ਨਾ। ਤੁਸੀਂ ਐਕਟ ਹੀ ਪਾਸ ਕਰ ਦਿੰਦੇ ਅਸੈਂਬਲੀ 'ਚ ਕਿ ਜਿਹੜੀ ਸਰਕਾਰ ਆਊਗੀ ਉਹ ਆਪਣੇ ਆਪ ਨੋਮੀਨੇਟ ਕਰ ਦੂਗੀ। ਹੁਣ ਤੁਸੀਂ ਦੇਖ ਲਓ, ਹੁਣ ਬੜਾ ਸ਼ੋਰਾ ਕਹਿੰਦੇ ਅਸੀਂ ਪੰਦਰਾਂ ਸੌ ਜਿੱਤ ਗਏ। ਪਹਿਲੀ ਗੱਲ ਮੈਂ ਤੁਹਾਨੂੰ ਹਕੀਕਤ ਦੇਣਾ ਚਾਹੁੰਦਾ ਹਾਂ, ਤਕਰੀਬਨ ਅਠੱਤੀ ਸੌ ਬਲਾਕ ਸੰਮਤੀਆਂ ਤਕਰੀਬਨ, ਅਕਾਲੀ ਦਲ ਦੇ ਗਿਆਰਾਂ ਸੌ ਉਮੀਦਵਾਰਾਂ ਦੇ ਕਾਗਜ਼ ਰੱਦ ਹੋਏ, ਗਿਆਰਾਂ ਸੌ। ਅਸੀਂ ਤਕਰੀਬਨ ਸੱਤ ਸਤਾਰਾਂ ਸੌ ਹੀ ਲੜੇ। ਅੱਛਾ, ਤੇ ਉਹ ਉਹ ਹਲਕਿਆਂ ਚੋਂ ਕੱਟੇ, ਉਹ ਉਮੀਦਵਾਰ ਕੱਟੇ ਜਿੱਥੇ ਉਹਨੂੰ ਪਤਾ ਸੀ ਕਿ ਅਕਾਲੀ ਦਲ ਜਿੱਤੂਗਾ। ਪਰ ਕਾਂਗਰਸ ਕਿਉਂਕਿ ਬੁਰਾ ਹਾਲ ਸੀ, ਉਹਨਾਂ ਦੇ ਇਕੱਲੇ ਤਿੰਨ ਸੌ ਦੇ ਕੱਟੇ ਇਕੱਲੇ। ਸਾਢੇ ਗਿਆਰਾਂ ਸੌ, ਕਾਂਗਰਸ ਦੇ ਤਿੰਨ ਸੌ। ਤੁਸੀਂ ਮੈਂ ਤੁਹਾਨੂੰ ਇੱਕ ਚੀਜ਼ਾਂ ਦੱਸਦਾ, ਬੜੀ ਹੈਰਾਨੀ ਤੁਹਾਡੇ ਸਾਹਮਣੇ ਹੈ। ਜਿਵੇਂ ਜੀਰਾ ਹਲਕਾ ਹੈ, ਜੀਰੇ ਹਲਕੇ ਵਿੱਚ ਚੌਂਤੀ ਬਲਾਕ ਸੰਮਤੀਆਂ, ਅਕਾਲੀ ਦਲ ਦੀਆਂ ਚੌਂਤੀ ਤੇ ਚੌਂਤੀ ਬਲਾਕ ਸੰਮਤੀਆਂ ਦੇ ਕਾਗਜ਼ ਰੱਦ।
ਗੁਰਦਾਸਪੁਰ ਹੈ, ਇੱਕੀ ਬਲਾਕ ਸੰਮਤੀਆਂ, ਇੱਕੀ ਦੇ ਇੱਕੀ ਬਲਾਕ ਸੰਮਤੀਆਂ ਦੇ ਕਾਗਜ਼ ਰੱਦ। ਡੇਰਾ ਬਾਬਾ ਨਾਨਕ ਅਠੱਤੀ ਬਲਾਕ ਸੰਮਤੀਆਂ, ਅਠੱਤੀ ਤੇ ਅਠੱਤੀ ਬਲਾਕ ਸੰਮਤੀਆਂ ਦੇ ਕਾਗਜ਼ ਰੱਦ। ਭੋਆ 'ਚ ਅਠਤਾਲੀ ਬਲਾਕ ਸੰਮਤੀਆਂ, ਅਠਤਾਲੀ ਤੇ ਅਠਤਾਲੀ ਬਲਾਕ ਸੰਮਤੀਆਂ ਦੇ akali dal ਦੇ ਕਾਗਜ਼ ਰੱਦ। ਖੇਮਕਰਨ 'ਚ ਇਕਤਾਲੀ ਬਲਾਕ ਸੰਮਤੀਆਂ, ਇਕਤਾਲੀ ਤੇ ਇਕਤਾਲੀ ਬਲਾਕ ਸੰਮਤੀਆਂ ਦੇ ਕਾਗਜ਼ ਰੱਦ। ਤਰਨਤਾਰਨ ਵਿੱਚ ਇਕੱਤੀ ਬਲਾਕ ਸੰਮਤੀਆਂ, ਸਤਾਈਆਂ ਦੇ ਕਾਗਜ਼ ਰੱਦ। ਪੱਟੀ ਵਿੱਚ ਛੱਤੀ ਬਲਾਕ ਸੰਮਤੀਆਂ, ਉਹਨਾਂ 'ਚ ਬੱਤੀ ਦੇ ਕਾਗਜ਼ ਰੱਦ। ਐ ਮੇਰੇ ਕੋਲ ਬਹੁਤ ਵੱਡੀ ਲਿਸਟ ਹੈ ਜਿਹੜੀ ਗਿਆਰਾਂ ਸੌ ਜਿੱਥੇ ਅਸੀਂ ਮਾਝਾ ਦਾ ਸਾਰਾ ਸਾਡਾ, ਜੇ ਉਹ ਕਹਿੰਦੇ ਮਾਝੇ ਦਾ ਅਸੀਂ ਅਕਾਲੀ ਤੇ ਕੁਝ ਨਹੀਂ ਹੋਇਆ, ਕਿਉਂਕਿ ਸਾਡੇ ਤਾਂ ਕਾਗਜ਼ ਹੀ ਰੱਦ ਸੀ ਸਾਰੇ। ਪੱਟੀ ਦੇ ਰਾਜ, ਖੇਮਕਰਨ ਦੇ ਰਾਜ, ਡੇਰਾ ਬਾਬਾ ਨਾਨਕ ਤੇ ਸਾਰੇ ਇਲਾਕੇ ਸਾਡੇ ਕਾਗਜ਼ ਸਾਨੂੰ ਲੜਨ ਹੀ ਨਹੀਂ ਦਿੱਤਾ। ਜੇ ਸਾਡੇ ਕਾਗਜ਼ ਹੀ ਰਨ ਕਰ ਦਿੰਦੇ ਫਿਰ ਆਪਣਾ ਆ ਡਰਾਮਾ ਕਰਨ ਦੀ ਕੀ ਲੋੜ ਹੈ? ਉਵੇਂ ਜ਼ਿਲ੍ਹਾ ਪ੍ਰੀਸ਼ਦ ਕੀਤਾ, ਤਿੰਨ ਸੌ ਚੌਂਤੀ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਚੌਂਤੀ ਪੈਂਤੀ ਹੈਗੇ, ਉਹਨਾਂ ਚੋਂ ਸੌ ਜ਼ਿਲ੍ਹਾ ਪ੍ਰੀਸ਼ਦ ਦੇ ਸਾਡੇ ਕਾਗਜ਼ ਰੱਦ ਹੈ। ਪਰ ਫਿਰ ਵੀ ਜਿੱਥੇ ਜਿੱਥੇ ਅਸੀਂ ਲੜੇ, ਤੁਸੀਂ ਜਿਹੜਾ ਸਾਡਾ ਸਕਸੈਸ ਰੇਟ ਰੱਖੋ। ਜਿਵੇਂ ਮੈਂ ਦੇਖ ਰਿਹਾ ਸੀ ਹਲਕੇ 'ਚ ਸਾਡੇ ਸੱਤ ਰਹਿ ਗਈਆਂ ਸੀ ਬਲਾਕ ਸੰਮਤੀਆਂ, ਉਹਨਾਂ ਸੱਤਾਂ ਚੋਂ ਛੇ ਜਿੱਤ ਗਏ। ਕਿਤੇ ਪੰਜ ਸੀ, ਉੱਥੇ ਅਸੀਂ ਤਿੰਨ ਜਿੱਤ ਗਏ। ਇਸ ਕਰਕੇ ਪੰਜਾਬ ਦੇ ਜਨਤਾ ਨੂੰ ਮੈਂ ਇਹ ਬੇਨਤੀ ਕਰਨਾ ਚਾਹਣਾ, ਹੱਥ ਜੋੜ ਕੇ ਬੇਨਤੀ ਕਰਦਾ, ਬਹੁਤ ਨੁਕਸਾਨ ਪੰਜਾਬ ਦਾ ਹੋ ਗਿਆ ਪਿਛਲੇ ਦਸ ਸਾਲ। ਪੰਜਾਬ ਬਹੁਤ ਪਿੱਛੇ ਚਲੇ ਗਿਆ। ਪੰਜਾਬ ਦੇ ਵਿੱਚ ਕੋਈ ਇਨਵੈਸਟ ਕਰਨ ਨੂੰ ਤਿਆਰ ਨਹੀਂ। ਗੁੰਡਾਗਰਦੀ ਦਾ ਰਾਜ ਪੰਜਾਬ 'ਚ, ਗੈਂਗਸਟਰ ਦਾ ਰਾਜ ਹੈ। ਰੋਜ਼ ਫਿਰੌਤੀਆਂ ਲਈ ਜਾਂਦੇ ਹੈ, ਲੁੱਟ ਖੋਹ ਹੋਈ ਜਾਂਦੀ ਹੈ, ਬੈਂਕ ਲੁੱਟੇ ਜਾਂਦੇ ਆ, ਲੋਕੀ ਲੁੱਟੇ ਜਾਂਦੇ, ਗੋਲੀਆਂ ਚੱਲਦੀਆਂ, ਕਿਤੇ ਕਬੱਡੀ ਪਲੇਅਰ ਨੂੰ ਮਾਰਿਆ ਜਾਂਦਾ, ਕਿਸੇ ਦੁਕਾਨਦਾਰ ਨੂੰ ਮਾਰਿਆ ਜਾਂਦਾ, ਜਿਹੜਾ ਫਿਰੌਤੀ ਦਿੰਦਾ ਉਹਨੂੰ ਮਾਰ ਦਿੰਦੇ ਆ। ਕੋਈ ਪੁਲਿਸ ਕਰ ਨਹੀਂ ਰਹੀ, ਪੁਲਿਸ ਹੈ ਹੀ ਨਹੀਂ। ਕਿਉਂਕਿ ਜਿਹੜਾ ਮੈਂ ਬੜਾ ਕਲੀਅਰ ਹੈ, ਮੈਂ ਜਿਹੜਾ ਪਤਾ ਕਰਾਇਆ, ਚੀਫ ਮਿਨਿਸਟਰ ਨਹੀਂ ਅਪਾਇੰਟ ਕਰਦਾ, ਸਹੀ ਮਾਇਨੇ ਤੇ ਚੀਫ ਮਿਨਿਸਟਰ ਕੇਜਰੀਵਾਲ ਹੈ। ਉਹ ਜਿਹੜਾ ਪੈਸਾ ਦਿੰਦਾ, ਹੁਣ ਪੋਸਟਾਂ ਜਿੰਨੀਆਂ ਸਰਕਾਰੀ ਪੋਸਟਾਂ ਉਹਨਾਂ ਨੇ ਰੇਟ ਰੱਖ ਲਏ ਆ ਝਾੜੂ ਵਾਲਿਆਂ ਨੇ। ਜੇ ਐਸਐਸਪੀ ਬਣਨਾ ਤੇ ਇੰਨੇ ਕਰੋੜ, ਜੇ ਡੀਐਸਪੀ ਲੱਗਣਾ ਤੇ ਇੰਨੇ ਲੱਖ। ਜਿਹੜਾ ਬੰਦਾ ਪੈਸੇ ਲੈ ਕੇ ਪੋਸਟਿੰਗ ਕਰਾਊਗਾ ਤੇ ਫਿਰ ਉਹਨੂੰ ਕੀ ਫਿਕਰ, ਉਹਨੇ ਤਾਂ ਫਿਰ ਓਨਾ ਕਮਾਉਣਾ ਹੀ ਹੈ। ਤੇ ਉਹ ਜਿਹੜੇ ਹੈਗੇ ਆ ਨਸ਼ਾ, ਮੈਂ ਬਾਰ-ਬਾਰ ਕਹਿੰਦਾ, ਨਸ਼ਾ ਕਿਉਂ ਪੰਜਾਬ 'ਚ ਘਰ ਘਰ ਚਲਾ ਗਿਆ? ਕਿਉਂਕਿ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਨੇ ਨਸ਼ਾ ਵੇਚਣ ਵਾਲਿਆਂ ਦਾ ਮਹੀਨਾ ਬੰਨ੍ਹ ਲਿਆ। ਮੈਂ ਕਈ ਐਸਐਸਪੀਆਂ ਜਿਹੜੇ ਮੇਰੇ ਥੱਲੇ ਵੀ ਕੰਮ ਕਰਦੇ, ਮੈਂ ਉਹਨਾਂ ਨਾਲ ਗੱਲ ਕੀਤਾ, ਮੈਂ ਕਿਹਾ ਕਿਉਂ ਇੰਨਾ ਵੱਧ ਗਿਆ? ਕਹਿੰਦੇ ਜੀ ਅਸੀਂ ਕੀ ਕਰੀਏ, ਜਿਹਨੂੰ ਫੜਦੇ ਆ, ਆਮ ਆਦਮੀ ਪਾਰਟੀ ਦੇ ਹਲਕਾਂ 'ਚ ਆ ਜੇ ਉਹਨਾਂ ਦੇ ਮੇਨ ਲੀਡਰ ਦਾ ਫੋਨ ਆਇਆ, ਇਹਨੂੰ ਛੱਡ ਦਿਓ, ਜੇ ਅਸੀਂ ਨਹੀਂ ਛੱਡਦੇ ਸਾਡੀ ਬਦਲੀ ਕਰਾ ਦਿੰਦੇ ਆ। ਆਹ ਤਾਂ ਹਾਲਾਤ ਪੰਜਾਬ ਦੇ ਆ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਵਾਹਦ ਪਾਰਟੀ ਹੈ ਜਿਹਦਾ ਮਕਸਦ ਸਹੀ ਮਿਹਨਤ ਮੈਂ ਅੱਜ ਦੱਸ ਰਿਹਾ, ਅਗਲੀ ਸਰਕਾਰ ਬਣਾਉਣਾ ਨਹੀਂ ਹੈ, ਸਾਡਾ ਮਕਸਦ ਹੈ ਪੰਜਾਬ ਨੂੰ ਬਚਾਉਣਾ। ਨਾ ਕਾਂਗਰਸ ਨੂੰ ਫਿਕਰ ਹੈ, ਨਾ ਰਾਹੁਲ ਗਾਂਧੀ ਨੂੰ ਫਿਕਰ ਹੈ ਪੰਜਾਬ ਤਰੱਕੀ ਕਰਦਾ ਕਿ ਨਹੀਂ ਕਰਦਾ। ਜੇ ਉਹਨਾਂ ਨੂੰ ਸੀਟ ਨਹੀਂ ਸਰਕਾਰ ਬਣਦੀ ਤਾਂ ਹੋਰ ਕਿਤੇ ਚਲੇ ਜਾਣਾ ਵਾ। ਨਾ ਝਾੜੂ ਵਾਲਿਆਂ ਨੂੰ ਕੋਈ ਫਿਕਰ ਹੈ, ਕੇਜਰੀਵਾਲ ਤਾਂ ਪਰਵਾਹ ਹੀ ਨਹੀਂ ਕਰਦਾ, ਉਹਨੇ ਤਾਂ ਇੱਕ ਸਾਧਨ ਬਣਾਇਆ ਪੰਜਾਬ ਨੂੰ ਲੁੱਟਣ ਦਾ। ਤੋ ਇਸ ਕਰਕੇ ਮੈਂ ਹੱਥ ਜੋੜ ਕੇ ਪੰਜਾਬੀਆਂ ਨੂੰ ਬੋਲਦਾ ਬੇਨਤੀ ਕਰਦਾ, ਆਓ ਇਕੱਠੇ ਹੋ ਕੇ ਪੰਜਾਬ ਨੂੰ ਬਚਾਈਏ। ਆਪਣੀ ਖੇਤਰੀ ਪਾਰਟੀ ਜਿਹਨੇ ਸਦਾ ਤੁਹਾਡੀ ਲੜਾਈ ਲੜੀ ਹੈ, ਜਿਹਨੇ ਹਰ ਧਰਮ ਦਾ ਸਤਿਕਾਰ ਕੀਤਾ ਹੈ, ਭਾਈਚਾਰਕ ਸਾਂਝ ਰੱਖੀ ਹੈ, ਜਿਹਦੀ ਇੱਕੋ ਹੀ ਨਿਸ਼ਾਨਾ ਹੈ ਕਿ ਪੰਜਾਬ ਵਿੱਚ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿਣ, ਪਿਆਰ ਨਾਲ ਰਹਿਣ, ਤਾਂ ਹੀ ਪੰਜਾਬ ਤਰੱਕੀ ਕਰੂਗਾ। ਉਸ ਮਹਾਨ ਸੂਰਮਿਆਂ ਦੀ ਪਾਰਟੀ ਨੂੰ ਵਾਪਸ ਤੁਸੀਂ ਤਾਕਤ ਦੇ ਕੇ ਲੈ ਕੇ ਆਓ, ਤਾਂ ਹੀ ਪੰਜਾਬ ਬਚ ਸਕਦਾ ਹੈ। ਬਹੁਤ ਬਹੁਤ ਧੰਨਵਾਦ।